ਵੀ ਪੈਸੇ ਦੇ ਕੇ ਲੱਗੇ, ਅਸੀਂ ਪੈਸੇ ਰਿਕਵਰ ਕਰਦੇ ਹਾਂ।
ਯਾਰ, ਇਹ ਤਾਂ ਤੁਸੀਂ ਦੇਖੋ, ਇਹ ਤਾਂ ਕਿਸੇ ਦਾ ਜੋ ਮਰਜ਼ੀ, ਕਿਸੇ ਨੂੰ ਕੋਈ ਰੋਕ ਸਕਦੇ ਆ?
ਨਹੀਂ, ਨਹੀਂ, ਰੋਕ ਨਹੀਂ ਸਕਦੇ। ਤੁਹਾਡੇ ਜਿਹੜੇ ਕੰਮ ਹੈ ਨਾ, ਨਾ ਚੱਕਣੇ, ਕੰਮ ਨਾ ਕਰਨੇ, ਇਹ ਉਧਰ ਨੂੰ ਇੰਡੀਕੇਟ ਕਰਦੇ।
ਤੁਸੀਂ ਸਰ,
ਸਰ, ਤੁਸੀਂ ਬਸ ਆਪਣਾ ਕੰਮ ਦੱਸੋ।
ਮੈਂ ਕਹਿੰਦਾ, ਮੈਂ ਕੰਮ ਵਾਲੀ ਤਾਂ ਗੱਲ ਅਲੱਗ ਹੈਗੀ ਹੈ। ਮੈਂ ਛੱਡ ਦੋ, ਕੰਮ ਤਾਂ ਜਿਹੜਾ ਮੈਂ ਕਰਨਾ ਉਹ ਤਾਂ ਕਰੂੰਗਾ ਹੀ ਕਰੂੰਗਾ ਅਸੀਂ। ਤੁਸੀਂ ਮੈਨੂੰ ਪਹਿਲਾਂ ਇਸ ਗੱਲ ਦਾ ਸੈਟੀਸਫਾਈ ਕਰੋ ਮੈਨੂੰ ਵੀ ਤੁਹਾਨੂੰ ਮਤਲਬ ਆਮ ਆਦਮੀ ਪਾਰਟੀ ਦੀ ਕੋਈ ਕਦਰ ਹੈ? ਤੁਹਾਨੂੰ ਇੰਨਾ ਕੁ ਪਤਾ ਵੀ ਹਾਲਾਤ ਕੀ ਨੇ?
ਆਮ ਤੁਸੀਂ ਫਿਰ ਪ੍ਰਧਾਨ, ਅਸੀਂ ਸਾਰਿਆਂ ਦੀ ਕਦਰ ਕਰਦੇ ਹਾਂ, ਜਿੰਨੇ ਵੀ ਬੰਦੇ।
ਨਾ ਬਈ ਸਾਹਿਬ, ਮੇਰੀ ਤਾਂ ਕਰੀ ਨਹੀਂ, ਤੁਸੀਂ ਦੱਸੋ ਕੀ ਕਰਨਾ, ਮੇਰਾ ਫੋਨ ਨਹੀਂ ਚੱਕਦੇ ਯਾਰ।
ਚਲੋ ਹੁਣ ਤੁਸੀਂ ਆ ਜਾਣਾ, ਦੱਸੋ।
ਬਾਈ ਜੀ, ਮੇਰੀ ਇੱਕ ਗੱਲ ਸੁਣੋ, ਮੈਂ ਤੁਹਾਨੂੰ 10-15 ਵਾਰ ਜਿਹੜਾ ਹੈਗਾ ਮੈਂ ਕੰਮ ਦੀ ਤਾਂ ਬਾਈ ਬਾਅਦ 'ਚ
ਦੱਸੋ ਕਿਆ ਤੁਹਾਡਾ ਕੰਮ, ਦੱਸੋ।
ਬਾਈ, 10 ਮਿੰਟ 'ਚ ਕਰਦਾ ਜੀ।
ਕੰਮ ਤਾਂ ਜਿਹੜਾ ਕਰਨਾ ਸੀ ਕਰਨਾ ਹੀ ਕਰਨਾ।
10 ਮਿੰਟ 'ਚ।
ਤੁਹਾਨੂੰ ਪਤਾ ਇੱਕ ਬਿਲਡਰ ਜਿਹੜਾ ਹੈਗਾ ਵਿਚਾਰਾ ਕਿੰਨੇ ਐਫਰਟਸ ਲਾ ਕੇ, ਕਿੰਨੀਆਂ ਮੁਸ਼ਕਲਾਂ ਨਾਲ ਪੇਮੈਂਟਾਂ ਇਕੱਠੀਆਂ ਕਰਕੇ ਕਰਦੇ ਨੇ। ਖਰੜ ਦੇ ਵਿੱਚ ਬਿਲਡਰਾਂ ਦਾ ਜਲੂਸ ਕੱਢ ਕੇ ਰੱਖਤਾ
ਰੁਕਿਆ ਹੋਇਆ ਕੰਮ, ਪਿਛਲਾ ਰੁਕਿਆ ਹੈ, ਪਹਿਲਾਂ ਕੋਈ ਕੋਰਟ ਦਾ ਆਰਡਰ ਸੀਗਾ।
ਉਹ ਯਾਰ ਸਾਰਾ ਕੁਝ ਹੀ ਕੋਰਟ ਥੋੜਾ ਨਾ ਹੁੰਦਾ ਹੈ।
ਹੁਣ ਸਾਡੀ ਸਟ੍ਰਾਈਕ।
ਜੇ ਕੋਈ ਸਾਡੇ ਵਰਗਾ ਭਰਾ, ਕੋਈ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਕੰਮ ਲੈ ਕੇ ਬਿਲਡਰ ਦਾ ਆਉਂਦਾ, ਉਹਨੂੰ ਰੋਕ ਕੇ ਬਿਲਡਰ ਦੀ ਚੂੜੀ ਟਾਈਟ ਕਰ ਦਿੰਦੇ, ਉੱਥੋਂ ਹੀ ਕਰਾ ਲੈ।
ਅਸੀਂ ਇਸ ਤਰ੍ਹਾਂ ਦਾ ਕੋਈ, ਜੋ ਮੇਰੀ ਆਈਡੀ
ਜਾਂ ਦੂਜੀ ਗੱਲ ਕੀ ਹੈ, ਜਾਂ ਫਿਰ ਆਬਜੈਕਸ਼ਨ।
ਆਪਾਂ ਖਰੜ
ਜਾਂ ਆਬਜੈਕਸ਼ਨ ਲਾ ਲਓ, ਬੰਦਾ ਆਪੇ ਖੱਪੀ ਜਾਊਗਾ।
ਖਰੜ ਨੂੰ ਚੱਲ ਕੇ ਆਪਾਂ ਡੇਰਾਬੱਸੀ, ਮੋਹਾਲੀ, ਰੋਪੜ ਕਿਤੇ ਜਾਂਦੇ, 1 ਮਿੰਟ 'ਚ ਕੰਮ ਹੋ ਜਾਂਦਾ, ਮੋਰਿੰਡੇ ਜਾਂਦੇ, ਪਰ ਖਰੜ ਸਾਨੂੰ ਬੜੀ ਦਿੱਕਤ ਆਉਂਦੀ।
ਬਾਈ ਜੀ, ਸਾਨੂੰ ਕੋਈ ਪ੍ਰੋਬਲਮ ਆਉਂਦੀ ਨਹੀਂ ਯਾਰ।
ਬਾਈ ਦੱਸੋ।
ਖਰੜ ਦੇ ਵਿੱਚ ਸਾਡਾ ਜਲੂਸ ਕਢਾਇਆ ਹੋਇਆ ਨਾ ਅਫਸਰਾਂ ਨੇ ਯਾਰ, 13ਵਾਂ ਈਓ ਲੱਗ ਗਿਆ ਯਾਰ।
ਮੈਂ ਤਾਂ ਜੀ ਹੁਣ ਆਇਆ, 10 ਦਿਨ ਹੋਏ ਨੇ, ਮੈਂ ਮੈਂ ਤਾਂ 10 ਦਿਨਾਂ ਪਹਿਲਾਂ ਆਇਆ, ਮੈਂ ਕਿਤੇ ਜ਼ਿਆਦਾ ਚਲੋ ਪਹਿਲਾਂ ਤਾਂ 2 ਮਹੀਨੇ, 2 ਸਾਲ
ਕਮਾਲ ਹੀ ਕਰਤੀ ਯਾਰ। ਪਹਿਲਾਂ ਵੀ ਤਾਂ ਲਾ ਕੇ ਗਏ ਉਰੇ। ਪਿਛਲੀ ਵਾਰ ਵੀ ਤੁਹਾਨੂੰ ਯਾਦ ਹੋਵੇ, ਮੇਰੇ ਨਾਲ ਵੀ ਥੋੜਾ ਪੰਗਾ ਪਿਆ ਸੀ।
ਨਹੀਂ, ਨਹੀਂ।
ਮੈਂ ਤੁਹਾਨੂੰ ਫਾਈਲਾਂ ਦਿੱਤੀਆਂ ਤੇ ਕਰਨੇ ਨੂੰ, ਤੁਸੀਂ ਉਲਟਾ ਸਾਰੇ ਦੇ ਆਬਜੈਕਸ਼ਨ ਲਾਤੇ, ਪਰ ਬਾਅਦ ਚ ਉਹੀ ਬੰਦਾ ਪੈਸੇ ਦੇ ਕੇ ਕੰਮ ਕਰਾ ਗਿਆ। ਹੁਣ ਉਹ ਬੰਦਾ ਮੇਰੇ ਨਾਲ ਜੁੜ ਜੂ ਕਦੇ ਜ਼ਿੰਦਗੀ 'ਚ? ਕਦੇ ਵੀ ਨਹੀਂ ਜੁੜੂ। ਅਗਲਾ ਕਹੂਗਾ ਜੇ ਪੈਸੇ ਦੇ ਕੇ ਕਰਾਉਣਾ, ਫਿਰ ਤੇਰੀ ਕੀ ਲੋੜ ਆ ਵੀ ਮੈਨੂੰ?
ਤੇਰੀ ਕੀ ਲੋੜ ਹੈ ਵਿੱਚ?
ਸਰ, ਮੇਰੇ ਨਾਲ
ਸਾਡੀ ਪਾਰਟੀ ਨਾਲ ਸੀਐਮ ਸਾਹਿਬ ਸਾਡੇ ਬਿਮਾਰ ਹੋਣ ਦੇ ਬਾਵਜੂਦ ਵੀ ਹਸਪਤਾਲ ਤੋਂ ਉਹਨਾਂ ਨੇ ਪੂਰੀ ਸਰਕਾਰ ਚਲਾਈ।
ਨਹੀਂ, ਚਲੋ ਉਹ ਤਾਂ ਹੈ ਹੀ।
ਤੁਸੀਂ ਡੈਡੀਕੇਸ਼ਨ ਦੇਖੋ।
ਬਿਲਕੁਲ, ਉਹ ਤਾਂ ਹੈ ਹੀ ਹੈ।
ਹੜ੍ਹ ਆਏ ਆ, ਸਾਕਸ਼ੀ ਮੈਡਮ ਜਿਹੜੇ ਹੈਗੇ ਨੇ, ਤੁਸੀਂ ਦੇਖੋ ਕਿੰਨਾ ਕੰਮ ਕਰਿਆ ਉਹਨਾਂ ਨੇ ਵਿਚਾਰੇ ਨੇ ਗਰਾਊਂਡ ਤੇ ਉਤਰ ਕੇ। ਹਿਮਾਂਸ਼ੂ ਜੈਨ ਜੀ ਨੇ ਕਿੰਨਾ ਕੰਮ ਕਰਿਆ, ਕਿੰਨੇ ਹੀ ਵਧੀਆ ਵਧੀਆ ਅਫਸਰ ਨੇ ਯਾਰ, ਉਹ ਤਾਂ ਕਦੇ ਨਹੀਂ ਕਹਿੰਦੇ।
ਹੜ੍ਹਾਂ ਦੇ ਵਿੱਚ ਤਾਂ ਸਾਡੀ ਦੇਖੋ, ਅਸੀਂ ਨਹੀਂ ਕਰੇ।
ਈਓ ਸਾਹਿਬ, ਮੇਰੀ ਗੱਲ ਸੁਣ ਲਓ ਇੱਕ, ਮੈਂ ਤੁਹਾਨੂੰ ਇੱਕ ਆਖਰੀ ਵਾਰ ਸਮਝਾ ਰਿਹਾ, ਮੇਰਾ ਫੋਨ ਜੇ ਅੱਜ ਤੋਂ ਬਾਅਦ ਮਿਸ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ। ਕੰਮ ਕੁੰਮ ਦੀ ਤਾਂ ਖਾਧੀ ਖੜੀ, ਕੰਮ ਕੁੰਮ ਤਾਂ ਮੈਂ ਬਾਅਦ 'ਚ ਦੇਖ ਲੂੰਗਾ ਆਪੇ। ਕੰਮ ਜੋ ਕਰਾਉਣਾ ਮੈਂ ਕਰਾ ਲੂੰਗਾ, ਕੋਈ ਗੱਲ ਨਹੀਂ।
ਕਈ ਵਾਰ ਇਹ ਹੁੰਦੀ ਹੈ ਵੀ ਮੀਟਿੰਗ ਹੁੰਦਾ ਹੈ ਜਾਂ
ਤੁਸੀਂ ਯਾਰ ਮਜ਼ਾਕ ਸਮਝ ਰਹੇ ਯਾਰ। ਤੁਸੀਂ ਜ਼ਿਲ੍ਹਾ ਪ੍ਰਧਾਨ ਨੂੰ ਯਾਰ ਜਲੀਲ ਕਰਨ ਲੱਗੇ ਹੋ ਯਾਰ।
ਉਹ ਯਾਰ, ਇਹ ਦੇਖੋ।
ਖੇਡ ਬਣਾ ਲਈ ਤੁਸੀਂ।
ਤੁਸੀਂ ਐਵੇਂ ਨਹੀਂ ਨਾ ਦੇਖੋ ਲੜਨ ਵਾਲੀ।
ਨਹੀਂ ਲੜ ਭਾਈ, ਹੁਣ ਕੀ ਕਰੀਏ, ਕੀ ਕਰੀਏ, ਧਰਨਾ ਲਾ ਦਈਏ ਬਾਹਰ?
ਉਹ ਦੇਖੋ, ਇਸ ਤਰ੍ਹਾਂ ਨਹੀਂ, ਦੇਖੋ ਆਪਾਂ ਦੇਖੋ ਆਪਾਂ ਸਾਈਡ ਤੇ
ਹੱਦ ਕਰਦੇ ਯਾਰ ਤੁਸੀਂ। ਤੁਹਾਨੂੰ ਮੈਂ 10 ਫੋਨ ਕਰ ਲਏ ਸਾਰੇ ਯਾਰ, ਕੋਈ ਮਜ਼ਾਕ, ਤੁਸੀਂ ਮਜ਼ਾਕ ਹੀ ਸਮਝ ਰਹੇ ਯਾਰ।
ਕੋਈ ਨੰਬਰ ਫੀਡ
ਬੜਾ ਉੱਥੇ ਕਰਮਜਾਨ ਨੂੰ ਬੁਲਾ, ਕਿਹੜਾ ਹੈਗਾ ਤੁਹਾਡਾ।
ਚਲੋ, ਮੇਰੀ ਗੱਲ ਸੁਣੋ ਗੁਰਪ੍ਰੀਤ ਜੀ।
ਤਹਿਸੀਲ ਉਹਦੀ।
ਅੱਗੇ ਨੂੰ ਹੁਣ ਤੁਸੀਂ ਨੰਬਰ ਫੀਡ ਕਰਾਓ।
ਓ ਯਾਰ ਨੰਬਰ, ਬਾਈ ਜੀ, ਜੇ ਨੰਬਰ ਫੀਡ ਨਹੀਂ, ਫਿਰ ਫੋਨ ਹੀ ਚੱਕੂਗੇ ਯਾਰ।
ਨਹੀਂ, ਹੁਣ ਚਲੋ ਅੱਗੇ ਨੂੰ ਆਪਾਂ ਨੂੰ ਪਤਾ ਲੱਗੂਗਾ ਨਾ ਹੁਣ।
ਕਿਹੜਾ ਕਿਹੜਾ, ਮਤਲਬ ਜੇ ਕੰਮ ਕਰਾਉਣਾ ਪਹਿਲਾਂ ਸਪੈਸ਼ਲ ਆ ਕੇ ਨੰਬਰ ਫੀਡ ਕਰਾਓ।
ਚਲੋ ਕੋਈ ਨਹੀਂ, ਹੁਣ ਅੱਗੇ ਨੂੰ ਦੇਖਦੇ ਹਾਂ ਕੋਈ।
ਖੇਡ ਬਣਾਈ ਸਾਲੀ ਇਹਨਾਂ ਨੇ, ਗੰਦ ਪਾ ਤਾ ਖਰੜ ਚ ਸਾਰੇ ਤੁਸੀਂ ਉਹਨੇ ਮਿਲ ਕੇ, ਸਾਰੀ ਕਮੇਟੀ ਨੇ।
ਉਹ ਮੈਂ ਤਾਂ ਜੀ
ਤੁਹਾਡੇ ਤੇ ਤੁਹਾਨੂੰ ਸ਼ੈ ਕਿਹਦੀ ਹੈ, ਮੈਨੂੰ ਦੱਸੋ।
ਮੈਂ ਕਿੰਨੇ ਦਿਨ ਹੋਏ?
ਜਿਹਦੀ ਸ਼ੈ ਹੈਗੀ ਉਹਨੂੰ ਵੀ ਬੁਲਾਓ ਇੱਥੇ, ਜਲੂਸ ਕੱਢ ਨੂੰ ਉਹਦਾ ਰੱਖ ਕੇ ਝਾੜੂ ਦਾ ਜਿਹੜਾ ਮਰਜ਼ੀ ਬੰਦਾ।
ਕਿੰਨੇ ਦਿਨ ਹੋਏ ਨੇ ਇਹਨੂੰ? ਮੈਨੂੰ ਤਾਂ 10
ਤੁਸੀਂ ਚਾਹੇ 10 ਦਿਨ ਹੋਏ, ਮੈਂ 5 ਦਿਨ ਹੋਏ ਯਾਰ।
ਇੱਧਰ ਹੜ੍ਹਾਂ ਦੇ ਵਿੱਚ ਉਲਝੇ ਹੋਏ 10 ਦਿਨਾਂ ਦੇ।
ਕਿਹੜੇ ਹੜ੍ਹਾਂ ਦੀ ਖੇਡ ਦੇ ਵਿੱਚ?
ਆਹ ਦੇਖੋ ਕਿੰਨਾ ਪਾਣੀ ਪਾਣੀ ਸੀ, ਕਿੰਨਾ ਕੁਛ ਸੀ।
ਫਿਰ ਕੀ ਕਰ ਲਿਆ ਤੁਸੀਂ? ਤੁਹਾਡੇ ਬੀਜੇ ਹੋਏ ਕੰਡੇ ਅਫਸਰਾਂ ਦੇ ਉਰੇ ਖਰੜ ਚ।
ਚਲੋ ਜੀ, ਮੈਂ ਤਾਂ 10 ਦਿਨ ਹੋ ਗਏ, ਮੈਨੂੰ ਤਾਂ ਨਹੀਂ ਪਤਾ ਕਿ ਪੁਰਾਣੇ ਹੈਗੇ ਨੇ ਜੋ ਹੈ।
ਜਲੂਸ ਕੱਢਤਾ ਤੁਸੀਂ। ਹੱਦ ਕਰਦੇ ਹੋ ਯਾਰ ਤੁਸੀਂ, ਮਤਲਬ ਸਾਡੀ ਸਰਕਾਰ, ਤੁਸੀਂ ਸਾਨੂੰ ਵੀ ਸਮਝਦੇ ਕੁਛ ਨਹੀਂ ਯਾਰ।
ਚਲੋ ਆਪਾਂ ਦੇਖੋ, ਕਾਹਨੂੰ ਲੜਨਾ ਹੈਗਾ ਤੂੰ।
ਨਹੀਂ ਭਾਈ ਜੀ, ਗੱਲ ਲੜਨੇ ਦੀ ਨਹੀਂ ਹੈ, ਤੁਸੀਂ
ਥੋੜਾ ਜਿਹਾ ਆਪਾਂ ਦੇਖੋ ਸ਼ਾਂਤੀ ਨਾਲ ਉਹ ਕਰੋ ਨਾ, ਕੋਈ ਗੱਲ ਨਹੀਂ ਜੀ, ਫਿਰ ਕਿਉਂ ਤੈਨੂੰ ਕਹਿਤਾ ਤੁਸੀਂ ਫਿਰ ਦੱਸੋ, ਇਹਦੇ ਵਿੱਚ ਗੱਲ ਹੈ ਕੋਈ? ਤੁਸੀਂ ਕਰਵਾ ਦਿਓ ਯਾਰ, ਐਵੇਂ ਨਹੀਂ ਕਰੋ, ਥੋੜਾ ਉਹ ਹੁੰਦਾ ਫਿਰ ਕੀ ਹੁੰਦਾ, ਕੂਲ ਮਾਈਂਡ ਰੱਖੋ ਥੋੜਾ। ਇੰਨੀ ਜਦੋਂ
ਕਮਾਲ ਕਰ ਰਹੇ ਹੋ ਯਾਰ, ਮਾੜਾ ਮੋਟਾ ਦੇਖ ਲਓ ਯਾਰ, ਕੋਈ ਚਾਰ ਬੰਦੇ ਸਾਡੇ ਨਾਲ ਜੁੜ ਜਾਣ ਮਾੜੇ ਮੋਟੇ।
ਤੁਸੀਂ ਦੱਸੋ, ਕੰਮ ਦਾ ਦੱਸੋ ਫਿਰ।
ਕੰਮ ਤੁਹਾਨੂੰ ਦੱਸਿਆ ਹੋਇਆ।
ਹੋਏਗਾ ਫਿਰ ਦੱਸੋ।
ਬਾਈ ਜੀ, ਕੰਮ ਤੁਹਾਨੂੰ ਦੱਸਿਆ ਹੋਇਆ।
ਦੱਸੋ ਕਿਹਦੇ ਕੋਲ ਆ, ਦੱਸੋ ਕਿਆ ਹੈ?
ਰਮਜ਼ਾਨ ਕੋਲ ਹੈ ਤੁਹਾਡੇ ਕੋਲ। ਰਾਤ ਮੈਨੂੰ ਕਹਿੰਦਾ ਮੈਂ ਕਰੂੰਗਾ, ਸਵੇਰ ਦਾ ਉਹ ਨਹੀਂ ਫੋਨ ਚੱਕਦਾ ਯਾਰ। ਇੱਕ ਜੇਈ ਨਹੀਂ ਫੋਨ ਚੱਕਦਾ ਯਾਰ, ਜ਼ਿਲ੍ਹਾ ਪ੍ਰਧਾਨ ਦਾ ਯਾਰ।
ਚਲੋ ਕੋਈ ਗੱਲ ਨਹੀਂ, ਹੁਣ ਤਾਂ ਹੋਰ ਨਾ ਚਲੋ ਯਾਰ, ਚਾਹ ਪਿਲਾ ਪਹਿਲਾਂ ਤੂੰ।
ਜੇ ਤੁਹਾਨੂੰ ਈਓ ਸਾਹਿਬ
ਦੱਸੋ ਤੁਸੀਂ ਪਹਿਲਾਂ ਨੰਬਰ ਦੱਸੋ ਤੁਹਾਡਾ।
ਮੈਨੂੰ ਸਭ ਭੇਜੇ ਹੋਏ ਜੀ, ਮੈਂ ਨਹੀਂ ਦੁਬਾਰਾ ਦੁਬਾਰਾ ਭੇਜਣੇ।
ਨਹੀਂ, ਦੱਸੋ ਸਹੀ ਮੈਨੂੰ, ਹੁਣ ਫੀਡ ਤਾਂ ਕਰ ਦੂੰਗਾ, ਕੰਮ ਕਰਾ ਦੇਣਾ ਤੁਹਾਡਾ।
ਉਹ ਭੇਜੇ ਹੋਏ ਆ।
ਹੋਰ ਦੱਸੋ ਤੁਸੀਂ ਕੀ ਹੈ, ਨਹੀਂ ਤੁਸੀਂ ਆਪਾਂ ਦੇ ਕੰਮ ਚਾਹੀਦਾ।
ਮੈਂ ਤੁਹਾਨੂੰ ਗੱਲ ਦੱਸ, ਕੰਮ ਤਾਂ ਬਈ ਹੋ ਹੀ ਜਾਊਗਾ।
ਚਲੋ ਤੁਸੀਂ ਦੱਸੋ।
ਸਾਨੂੰ ਕੰਮ ਦੀ ਨਹੀਂ ਕੋਈ ਦਿੱਕਤ।
ਚਲੋ ਗੁੱਸਾ ਚਲੋ ਗੁੱਸਾ ਚਲੋ ਗੁੱਸਾ ਨਹੀਂ ਕਰੀਦਾ ਹੁੰਦਾ, ਬਸ ਠੀਕ ਹੈ, ਜੋ ਹੋ ਗਿਆ ਹੁਣ ਨਹੀਂ ਹੁੰਦਾ, ਹੁਣ ਨਹੀਂ ਹੁੰਦਾ ਕੋਈ ਵੀ, ਦੇਖੋ ਕਈ ਵਾਰ ਹੁੰਦੀ ਹੈ ਪ੍ਰੋਬਲਮ।
ਕੰਮ ਤਾਂ ਮੈਂ ਕਰਾ ਲੂੰ। ਕੰਮ ਤਾਂ ਮੈਂ ਕਰਾ ਲੂੰ। ਕਮਾਲ ਕਰਦੇ ਆ।
ਕਰਾਓ।
ਹਾਂ, ਦੱਸੋ ਕੀ ਹੈ ਆਪਾਂ
ਕੋਈ ਕਰਾਓ ਨੋਟ ਕਰਾਓ।
96533 22000 ਆਇਆ ਵਾ ਤੁਹਾਡੇ ਕੋਲ ਨੰਬਰ?
96533 22000, ਗੁਰਪ੍ਰੀਤ ਬੈਂਸ ਜੀ।
ਬਾਈ ਜੀ, ਇੱਕ ਗੱਲ ਤੁਹਾਨੂੰ ਮੈਂ ਗੱਲ ਦੱਸ ਦਿੰਦਾ ਈਓ ਸਾਹਿਬ।
ਉਹ ਚਲੋ।
ਜੇ ਤੁਹਾਨੂੰ ਲੱਗਦਾ ਨਾ ਵੀ ਤੁਹਾਡੇ ਪਿੱਛੇ ਕੋਈ ਤਾਕਤ, ਚਾਹੇ ਆਮ ਆਦਮੀ ਪਾਰਟੀ ਜਿਹੜੀ ਮਰਜ਼ੀ ਹੈ।
ਉਹ ਗੁਰਪ੍ਰੀਤ ਜੀ ਲੜੀ
ਇੱਕ ਇੱਥੇ ਉਹ ਹੁੰਦਾ ਸੀ ਇੰਸਪੈਕਟਰ, ਟ੍ਰੈਫਿਕ ਇੰਚਾਰਜ, ਮਾੜਾ ਜਿਹਾ ਪੁੱਛ ਲਿਓ ਉਹਨੂੰ।
ਉਹ ਚਲੋ ਆਪਾਂ ਦੇਖੋ।
ਨਾਲੇ ਕਿਹਦਾ ਰਿਸ਼ਤੇਦਾਰ ਸੀ ਉਹ ਵੀ ਪੁੱਛ ਲਿਓ।
ਆਪਾਂ ਲੜਾਈ ਕਰਨੀ ਹੋਵੇ ਦੱਸੋ ਪਹਿਲਾਂ।
ਠੀਕ ਹੈ।
ਤੁਸੀਂ ਦੱਸੋ ਸਹੀ, ਬਸ ਤੁਹਾਡਾ ਕੰਮ ਜੇ ਨਾ ਹੋਊਗਾ ਤਾਂ ਦੱਸਿਓ ਤੁਸੀਂ, ਯਾਰ ਨਹੀਂ ਆਪਾਂ ਨੂੰ ਕਿਉਂ ਉਹ ਕਰਨੀ ਹੈ ਬਹਿਸ ਕੋਈ।
ਹਾਲੇ ਯਾਰ, ਮਤਲਬ ਛੋਟੇ ਛੋਟੇ ਜੈਨੂਅਨ ਕੰਮ ਯਾਰ, ਵਿਚਾਰੇ ਬੰਦੇ ਕਲਪਦੇ ਫਿਰਦੇ ਆ ਯਾਰ।
ਤੁਸੀਂ ਇੱਕ ਬੇਨਤੀ, ਇੱਕ ਮਿੰਟ ਗੁਰਪ੍ਰੀਤ, ਸਾਡੀ ਬੇਨਤੀ ਸਮਝੋ ਜੀ ਵੀ ਜੇ ਹੁਣ ਅਸੀਂ ਕੰਮ ਖੁਦ ਆ ਕੇ ਕਰਾਉਣਾ ਤਾਂ ਅਸੀਂ ਡਿਸਟ੍ਰਿਕਟ ਕਿੱਦਾਂ ਚਲਾ ਲਾਂਗੇ?
ਕੀ ਕਰੀਏ ਯਾਰ?
ਉਹ ਕੋਈ ਗੱਲ ਨਹੀਂ ਜੀ, ਤੁਸੀਂ ਫੋਨ ਕਰ ਦਿਓ ਨਾ, ਹੁਣ ਫੀਡ ਹੋ ਗਿਆ ਨੰਬਰ, ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ, ਕੋਈ ਪ੍ਰੋਬਲਮ ਨਹੀਂ।
ਹਾਂ ਯਾਰ, ਮਤਲਬ ਮੈਂ ਹੈਰਾਨ ਹੈ ਯਾਰ, ਮਤਲਬ।
ਕੋਈ ਨਹੀਂ, ਕੋਈ ਨਹੀਂ।
ਠੀਕ ਹੈ, ਮੰਨਦੇ ਹਾਂ ਅਸੀਂ ਤੁਸੀਂ ਬਿਜ਼ੀ ਹੈ, ਪਰ ਐਂ ਥੋੜਾ ਹੁੰਦਾ ਵੀ ਦੋ ਦੋ ਤਿੰਨ ਬੰਦੇ ਨੂੰ ਉਹੀ ਨਾ ਲੱਗੇ ਯਾਰ।
ਕੋਈ ਨਹੀਂ, ਹੁਣ ਤੁਸੀਂ ਬਸ ਕਹਿ ਹੁਣ ਤੁਸੀਂ
ਪਰ ਚਲੋ, ਮੈਂ ਤੁਹਾਨੂੰ ਇੱਕ ਬਸ ਕਲੀਅਰ ਫਾਈਨਲ ਗੱਲ
ਵਧੀਆ ਚੱਲਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਮਸਲਾ ਨਹੀਂ।
ਤੁਸੀਂ ਕਰੋ ਬਾਈ ਜੀ, ਅਸੀਂ ਨਹੀਂ ਕਹਿੰਦੇ, ਅਸੀਂ ਕੋਈ ਗਲਤ ਨਹੀਂ ਤੁਹਾਡੇ ਵਿਰੁੱਧ ਹੈ, ਪਰ ਸਾਡਾ ਕੰਮ ਜਿਹੜਾ ਹੈਗਾ ਔਨ the spot ਹੋਣਾ ਚਾਹੀਦਾ, ਬਸ, that's all.
ਕੋਈ ਠੀਕ
ਗਲਤ ਕੰਮ ਅਸੀਂ ਕਹਿੰਦੇ ਨਹੀਂ ਜੀ ਕੋਈ।
ਹਾਂ, ਕੋਈ ਮਹੀਨੇ 'ਚ ਸਾਲਾ ਇੱਕ ਅੱਧਾ ਕੋਈ ਕੰਮ ਹੁੰਦਾ ਸਾਨੂੰ ਦੱਸੋ, ਉਹ ਵੀ ਉਹ ਬੰਦੇ ਦਾ। ਮੇਰਾ ਜਿੱਦਣ ਮੇਰਾ ਗੁਰਪ੍ਰੀਤ ਦਾ ਕੋਈ ਕੰਮ ਆ ਗਿਆ ਨਾ, ਨਾ ਕਰਿਓ। ਸ਼ਰੇਆਮ ਮਨ੍ਹਾ ਕਰਦੇ ਵੀ ਤੇਰਾ ਕੰਮ ਨਹੀਂ ਕਰਨਾ ਮੈਂ।
ਨਾਲੇ ਜਿਹੜਾ ਮੈਰਿਟ ਦੇ ਆਧਾਰ ਤੇ ਜੈਨੂਅਨ ਉਹ ਕਰੋ ਜੀ, ਅਸੀਂ ਤਾਂ ਗਲਤ ਕੰਮ ਲੈ ਕੇ ਨਹੀਂ ਆਉਂਦੇ।
ਵਿਚਾਰੇ ਜਿਹੜੇ ਸਾਡੇ ਨਾਲ ਬੰਦੇ ਜੁੜੇ ਹੋਏ, ਮੈਂ ਤਾਂ ਬਾਈ ਕਰਾ ਦਿਓ ਯਾਰ, ਬਾਈ ਕਰਾ, ਦੱਸ ਕੀ ਕਰੀਏ ਯਾਰ, ਹਾੜੇ ਕੱਢਦੇ ਯਾਰ।
ਕੋਈ ਮਸਲਾ
ਘੱਟੋ ਘੱਟ 50 ਬੰਦੇ ਮੇਰੇ ਖਰੜ ਦੇ ਟੁੱਟ ਗਏ ਇਸੇ ਕਰਕੇ ਵੀ ਸਾਨੂੰ ਪੁੱਛਦਾ ਤਾਂ
ਤੁਹਾਡਾ ਇਹ ਹੈ ਨਾ ਜੀ?
22,000।
ਇਹ ਨਾ ਕੰਮ ਇਹ ਹੈ।
ਰਮਜ਼ਾਨ ਕੋਲ ਹੈ?
ਉਹਨੂੰ ਮਾੜਾ ਜਿਹਾ ਫੋਨ ਕਰ ਲਓ ਵੀ ਉਹਨੂੰ ਭੇਜਿਆ ਹੋਇਆ ਸਾਰੀ ਡਿਟੇਲ ਵਾਲੀ।
ਕੋਈ ਗੱਲ ਨਹੀਂ।
ਆ ਲੈ ਯਾਰ। ਇਹ ਸਭ ਮੈਂ ਤੁਹਾਨੂੰ ਗੱਲ ਦੱਸਦਾ।
ਹੁਣ ਨਹੀਂ, ਬਸ ਹੁਣ ਪੁਰਾਣੀਆਂ ਛੱਡੋ।
ਮੈਂ ਨਹੀਂ, ਚਲੋ ਕੋਈ ਗੱਲ ਨਹੀਂ, ਮੈਂ ਵੈਸੇ ਤੁਹਾਨੂੰ ਗੱਲ ਦੱਸ ਰਿਹਾ ਵੀ ਇਹ ਲੀਡਰ ਲੂਡਰ ਜਿਹੜੇ ਹੁੰਦੇ ਨਾ ਸ਼ਹਿਰ ਵਾਲੇ, ਕੋਈ ਨਹੀਂ ਖੜਦਾ। ਟ੍ਰੈਫਿਕ ਇੰਚਾਰਜ ਨੂੰ ਪੁੱਛ ਲਿਓ, ਕੋਈ
ਵੀਰੇ, ਮੈਂ ਲੈਂਦਾ ਨਹੀਂ ਜੀ ਬਸ।
ਚਲੋ ਕੋਈ ਗੱਲ ਨਹੀਂ।
ਮੈਂ ਲੈਂਦਾ।
ਆਪਾਂ ਕਾਹਨੂੰ ਕੁਛ ਨਹੀਂ, ਐਡਾ ਕੋਈ ਇਸ਼ੂ ਬਣਾਉਣਾ, ਕੋਈ ਗੱਲ ਨਹੀਂ, ਹੁਣ ਤੁਹਾਨੂੰ ਕਹਿਤਾ ਵੀ ਹੁਣ ਬਸ ਫਿਰ ਕੀ।
ਮੈਂ ਕੋਈ ਨਹੀਂ ਰੱਖੋ ਉੱਥੇ।
ਦੱਸੋ ਮੈਂ।
ਜੀ ਦੱਸੋ, ਕੰਮ ਛੱਡ ਕੇ ਸਾਰਾ ਦਿਨ ਪਾਰਟੀ ਦੇ ਪਿੱਛੇ ਕੁੱਤੇ ਵਾਂਗੂ ਫਿਰੀ ਜਾਂਦੇ ਆ।
ਉਹ ਤਾਂ ਹੈ ਹੀ ਹੈ ਜੀ,
ਸਾਲਾ ਜੇ ਅਸੀਂ ਲੜਾਈ ਕਰਾ ਕੇ ਹੀ ਕੰਮ ਕਰਾਉਣਾ ਹੈ, ਫਿਰ ਤਾਂ ਲਾਹਨਤ ਸਾਡੇ ਤੇ ਵੀ ਹੈ, ਪਾਰਟੀ ਤੇ ਵੀ ਹੈ।
ਨਹੀਂ, ਆਪਾਂ ਕਾਹਤੋਂ ਲੜਨਾ ਦੱਸੋ?
ਨਹੀਂ, ਤਾਂ ਹੀ ਨਹੀਂ, ਅਸੀਂ ਤੁਹਾਡੇ ਨਾਲ ਨਹੀਂ, ਅਸੀਂ ਪਾਰਟੀ ਨਾਲ ਵੀ ਲੜ ਕੇ ਆਏ ਹਾਂ ਜੀ, ਪੁੱਛੋ ਮੰਤਰੀ ਸਾਹਿਬ ਨੂੰ।
ਸਵੇਰੇ ਸਾਡੀ
ਖੜਕਾ ਕੇ ਆਇਆ, ਦਿੱਲੀ ਵਾਲਿਆਂ ਨੂੰ ਸਾਰਿਆਂ ਨੂੰ ਖੜਕਾ ਕੇ ਆਇਆ। ਅੱਜ ਆਰ ਪਾਰ ਕਰਕੇ ਆਇਆ ਸੀ ਵੀ ਠੋਕੂੰਗਾ ਜਾ ਕੇ।
ਅਸੀਂ ਮੰਤਰੀ ਨਾਲ ਗੱਲ ਕਰਕੇ ਜੀ ਸਾਰੀ ਵੀ ਭਾਈ ਇਹ ਫਿਰ ਅਸੀਂ
ਸਾਰੀ ਗੱਲ ਮੇਰੀ ਮੰਤਰੀ ਰਵਜੋਤ ਨਾਲ ਸੀ। ਸਾਡੇ ਕਰਕੇ ਬੰਦੇ ਆ ਯਾਰ ਸਾਰੇ ਬੈਠੇ ਉੱਤੇ ਚੇਅਰਾਂ ਤੇ।
ਅੱਜ ਸਾਰੇ ਜ਼ਿਲ੍ਹੇ ਪ੍ਰਧਾਨਾਂ ਦੀ ਕਾਲ ਕਾਲ ਉੱਪਰ ਤੱਕ ਹੋਈ ਹੈ ਜੀ।
ਫਾਰਮ
ਹੋਰ ਕਿਤੇ ਪ੍ਰੋਬਲਮ ਨਹੀਂ ਆਉਂਦੀ, ਸਿਰਫ ਤੇ ਸਿਰਫ ਖਰੜ ਵਾਲੀ ਕਲੇਸ਼।
ਮੈਂ ਕੰਮ
ਕੋਈ ਨਹੀਂ ਤੁਹਾਨੂੰ
ਹਾਂ, ਹਾਂ, ਮੈਂ ਕੰਮ ਤੇ ਦੱਸ।
ਰੋਕਦਾ ਹੈਗਾ, ਕੀ ਹੈਗਾ ਇਹ।
ਹਾਂ, ਹਾਂ, ਦੱਸੋ।
ਕੋਈ ਇਸ਼ੂ ਨਹੀਂ ਆਉਂਦਾ ਹੈਗਾ, ਕੋਈ ਵੀ।
ਮੇਰੇ ਖਿਆਲ ਚ ਅੱਧਾ ਪਰਸੈਂਟ ਤੋਂ ਵੀ ਘੱਟ ਕੰਮ ਹੁੰਦੇ ਸਾਡੇ।
ਨਾ ਆ ਕੇ ਮਿਲਾਂ ਸ਼ਾਮ ਨੂੰ
ਮਹੀਨੇ ਚ ਕਦੇ ਇੱਕ ਅੱਧੀ ਵਾਰ ਕੋਈ ਕੰਮ ਹੁੰਦਾ ਵੀ ਭਾਈ ਕਰ ਦੋ ਯਾਰ। ਜੇ ਉਹਦੇ ਲਈ ਵੀ ਯਾਰ ਸਾਨੂੰ ਜਲੀਲ ਹੋਣਾ ਪਵੇ।
ਮਰਜ਼ੀ ਦੱਸੋ ਜੀ, ਕੋਈ
ਮੈਂ ਤਾਂ ਗੁਰਪ੍ਰੀਤ ਇੱਕ ਵਾਰ ਆਇਆ ਸੀ ਇੱਥੇ, ਜਦੋਂ ਸਰਕਾਰ ਬਣੀ ਹੈ, ਜਦੋਂ ਸਿਸਟਮ ਦੇਖਿਆ, ਮੈਂ ਕਿਹਾ ਰਹਿਣ ਦੇ ਯਾਰ, ਆਪਾਂ ਨਿਬੇੜ ਕੇ ਆਪਣਾ ਦੇ ਕੇ
ਅਸੀਂ ਤਾਂ ਯਾਰ, ਅਸੀਂ ਕਿਸੇ ਦੇ ਕੰਮ 'ਚ ਦਖਲਅੰਦਾਜ਼ੀ ਨਹੀਂ ਕਰਦੇ, ਜੋ ਕਰਨਾ ਕਰੋ ਯਾਰ ਬਾਈ, ਸਾਡਾ ਤਾਂ ਕਰ ਦੋ।
ਉਹ ਵੀ ਜੈਨੂਅਨ।
ਪਿਛਲੀ ਵਾਰ ਉਹ ਦੂਜਾ ਸੀਗਾ ਮਨਵੀਰ, ਠੀਕ ਹੈ, ਦੋ ਪੰਜ ਫਾਈਲਾਂ ਜੈਨੂਅਨ ਕਹਿੰਦਾ ਹੁਣੇ ਕੱਢ ਦਨੇ, ਸ਼ਾਮ ਨੂੰ ਆਬਜੈਕਸ਼ਨ ਲਾ ਤੇ ਤੇਰੀ ਐਸੀ ਕੀ ਤੈਸੀ। ਫਿਰ ਰਾਤ ਨੂੰ ਕੱਢ ਕੇ ਗਿਆ, ਰਾਤ 12 ਵਜੇ ਆ ਕੇ, 12:30 ਵਜੇ। ਬੜਾ ਮਜ਼ਾਕ ਹੀ ਸਮਝ ਲਿਆ। ਆਮ ਆਦਮੀ, ਅਸਲ 'ਚ ਪਤਾ ਕੀ ਸੀ ਰੌਲਾ, ਕੀ ਸੀ? ਅਕਾਲੀ ਕਾਂਗਰਸੀ ਹੁੰਦੇ ਸੀ ਨਾ, ਉਹ ਜਲੂਸ ਕੱਢਦੇ ਸੀ ਅਫਸਰਾਂ ਦਾ, ਛਿੱਤਰ ਮਾਰਦੇ ਸੀ।
ਉਹਨਾਂ ਨੂੰ ਇਹ ਸੀ ਨਾ, ਇਹਨਾਂ ਨੂੰ ਲੱਗਦਾ ਵੀ ਸ਼ਾਇਦ
ਹੁਣ ਪ੍ਰੋਬਲਮ ਇੱਥੇ ਇਹ ਹੈ ਵੀ ਸਾਡੇ ਵਾਲੇ ਸਾਡੇ ਵਿਚਾਰੇ ਨੂੰ ਸਮਝ ਹੈ ਨਹੀਂ।
ਸਮਝ ਹੈ ਨਹੀਂ।
ਅਸੀਂ ਫੇਰ ਕਹੀਏ ਨਹੀਂ ਯਾਰ, ਚੱਲ ਕੋਈ ਗੱਲ ਨਹੀਂ।
ਸਾਡੇ ਉੱਪਰ ਵਾਲਿਆਂ ਨੂੰ ਵੀ ਸਮਝ ਨਹੀਂ ਹੈ ਜੀ, ਉਹ ਵੀ ਨਹੀਂ ਉਦਾਂ ਉਹ ਕਰਦੇ ਹੈਗੇ, ਅਸੀਂ ਵੀ ਕਹਿ ਦਿੰਦੇ ਵੀ ਚਲੋ ਸਰਦਾ ਸਾਰ ਨਹੀਂ ਕਰਦੇ।